ਬੀਤੇ ਦਿਨੀ srinagar ਵਿੱਚ ਪੰਜਾਬ ਦੇ ਦੋ ਨੌਜਵਾਨ ਆਤੰਕਵਾਦੀਆਂ ਦੀ ਗੋਲੀਆਂ ਦਾ ਸ਼ਿਕਾਰ ਹੋ ਗਏ ਸਨ, ਜਿਨ੍ਹਾਂ ਦੀ ਮੌਤ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਜਿੱਥੇ ਪਰਿਵਾਰ ਨੂੰ ਦੋ ਦੋ ਲੱਖ ਰੁਪਏ ਦੇ ਸਹਾਇਤਾ ਦੇ ਚੈੱਕ ਦਿੱਤੇ, ਉੱਥੇ ਹੀ ਇਸ ਘਟਨਾ ਤੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ।
ਮੈਂ ਚਮਿਆਰੀ ਪਿੰਡ ਦੇ ਵਿੱਚ ਆਪਾਂ ਸਾਰੇ ਜਾਣੇ ਖੜੇ ਆ ਇਸ ਵੇਲੇ। ਤੁਹਾਨੂੰ ਪਤਾ ਕਿ srinagar ਦੇ ਵਿੱਚ ਬੜੀ ਦੁਖਦਾਇਕ ਘਟਨਾ ਵਾਪਰੀ ਆ। ਇਸ ਪਿੰਡ ਦੇ ਸਾਡੇ ਦੋ ਨੌਜਵਾਨ ਜਿਹੜੇ ਆ ਰਾਤੀ ਉੱਥੇ ਹਿੱਟ ਹੋ ਗਏ। ਜਿੰਨੀ ਜਾਣਕਾਰੀ ਮਿਲੀ ਆ, ਜਿੰਨੀ ਕਜੇ ਪੂਰੀ ਤੇ ਜਾਣਕਾਰੀ ਨਹੀਂ, ਜਿੰਨੀ ਜਾਣਕਾਰੀ ਮਿਲੀ ਆ ਕਿ ਅੱਤਵਾਦੀਆਂ ਦੀ ਗੋਲੀ ਦੇ ਨਾਲ ਉਹ ਸ਼ਹੀਦ ਹੋ ਗਏ। ਇਹ ਬੱਚੇ ਜਿਹੜੇ ਲੱਕੜ ਦਾ ਕੰਮ ਕਰਦੇ ਸੀ। ਸਾਡੇ ਇਸ ਇਲਾਕੇ 'ਚੋਂ ਬਹੁਤ ਸਾਰੇ ਮੁੰਡੇ ਜਦੋਂ ਸਿਆਲ ਲੰਘਦਾ ਇਹਨਾਂ ਦਿਨਾਂ ਦੇ ਵਿੱਚ ਲੱਕੜ ਦਾ ਕੰਮ ਕਰਨ ਉੱਥੇ ਜਾਂਦੇ ਆ, ਸੱਤ ਸੱਤ ਅੱਠ ਅੱਠ ਮਹੀਨੇ ਰਹਿ ਕੇ ਫੇਰ ਆਉਂਦੇ। ਇਹ ਵੀ ਵਿਚਾਰੇ ਜੇ ਗਏ ਹੀ ਘਰ ਵੀ ਨਹੀਂ ਪਹੁੰਚੇ ਜਿੱਥੇ ਰਹਿੰਦੇ ਸੀਗੇ। ਸੋ ਮੈਂ ਇੱਕ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਫਸੋਸ ਕਰਨਾ ਹੈ, ਅਫਸੋਸ ਕੀਤਾ ਪਰਿਵਾਰ ਦੇ ਨਾਲ, ਔਰ ਉਹਨਾਂ ਨੂੰ ਕਿਹਾ ਕਿ ਟੈਰਰਿਸਟ ਵਿਕਟਮ ਦੇ ਵਿੱਚ ਜਿੰਨੀਆਂ ਵੀ ਪੰਜਾਬ ਸਰਕਾਰ ਸਹੂਲਤਾਂ ਦਿੰਦੀਆਂ ਇਸ ਪਰਿਵਾਰ ਨੂੰ ਆਪਾਂ ਉਹ ਦੇਵਾਂਗੇ। ਔਰ ਦੋ ਲੱਖ ਦਾ ਚੈੱਕ ਅੱਜ ਮੁੱਖ ਮੰਤਰੀ ਸਾਹਿਬ ਜੀ ਨੇ ਭੇਜਿਆ ਕਿ ਦੋ ਲੱਖ ਦਾ ਚੈੱਕ ਕੁਲਦੀਪ ਦੇ ਕੇ ਆਓ, ਤੇ ਉਸ ਕਰਕੇ ਵੀ ਮੈਂ ਆਇਆ ਸੀ। ਸੋ ਅਫਸੋਸ ਪ੍ਰਗਟ ਕਰਨ ਆਏ ਹਾਂ। ਆਪਾਂ ਪਰਿਵਾਰ ਦੇ ਨਾਲ ਬਿਲਕੁਲ ਖੜੇ ਹਾਂ। ਪਰਿਵਾਰ ਨੇ ਵਿਚਾਰੇ ਨੇ ਕੀ ਗੱਲਾਂ ਕਰਨੀਆਂ, ਪਰਿਵਾਰ ਤੇ ਵਿਚਾਰਾ ਉਹ ਨਿੱਥਾ ਹੋ ਗਿਆ ਹਲੇ ਇਸ ਵੇਲੇ। ਤੇ ਸਰ ਉਹ ਜਿੰਨੇ ਦੁਖੀ ਆ ਨਾ ਤੁਸੀਂ ਹੋ ਸਕਦੇ ਹੋ, ਨਾ ਮੈਂ ਹੀ ਉਹਨਾਂ ਦੁਖੀ ਹੋ ਸਕਦਾ। ਉਹਨਾਂ ਦਾ ਪੁੱਤ ਚਲ ਗਿਆ, ਉਹਨਾਂ ਦਾ ਇੱਕੋ ਇੱਕ ਪੁੱਤ ਹੀ ਵਿਚਾਰਾ ਉਹ ਚਲਾ ਗਿਆ, ਕੰਮ ਖਰਾਬ ਹੋ ਗਿਆ। ਇੱਧਰ ਵੀ ਮੁੰਡਾ ਜਿਹੜਾ ਕ੍ਰਿਸਚਨ ਦਾ ਇੱਕੋ ਪੁੱਤਰ ਹੈ। ਸੋ ਅਸੀਂ ਮਤਲਬ ਉਹਨਾਂ ਦੇ ਨਾਲ ਖੜੇ ਹਾਂ।
ਤਾਂ ਮੰਤਰੀ ਸਾਹਿਬ, ਬਿਲਕੁਲ ਦੁਖਦਾਈ ਖਬਰ ਆ, ਪਰ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਠੇਕੇਦਾਰ ਨੂੰ ਵੀ ਪੁਲਿਸ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਛੱਡਿਆ ਨਹੀਂ ਜਾ ਰਿਹਾ ਜੀ।
ਮੈਂ ਪਤਾ ਕਰਦਾ, ਮੈਂ ਉਹਨਾਂ ਨੇ ਮੈਨੂੰ ਦੱਸਿਆ ਵੀ ਜਿਹੜਾ ਠੇਕੇਦਾਰ ਇਹਨਾਂ ਦਾ ਕਰਦਾ ਸੀਗਾ ਉਹ ਠੇਕੇਦਾਰ ਨੂੰ ਵੀ ਪੁਲਿਸ ਨੇ ਕਿਤੇ ਰਾਤ ਦਾ ਬਹਾਇਆ।
ਹੂੰ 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 ਹੂੰ
ਮੈਂ ਹੁਣੇ ਹੀ ਆਪਣੇ ਡੀ ਜੀ ਪੀ ਸਾਹਿਬ ਨਾਲ ਗੱਲ ਕਰਕੇ ਉਹ ਉੱਥੇ ਜੰਮੂ ਕਸ਼ਮੀਰ 'ਚ ਗੱਲ ਕਰਨਗੇ।
ਤਾਂ ਰਾਹੁਲ ਮਸੀਹ ਦੀ ਡੈੱਡ ਬੋਡੀ ਨਹੀਂ ਅਜੇ ਤੱਕ ਪਹੁੰਚੀ ਜੀ ਘਰ ਦੇ ਵਿੱਚ।
ਮੇਰੇ ਖਿਆਲ ਪਹੁੰਚ ਜਾਊਗੀ, ਉੱਥੇ ਚੱਲ ਪਈ ਹੈ, ਪਹੁੰਚ ਜਾਣੀ ਹੈ।
ਹੂੰ ਹੂੰ
ਮੈਨੂੰ ਡੀ ਸਾਹਿਬ ਨੇ ਦੱਸਿਆ, ਉਹਨਾਂ ਦਾ ਉੱਥੇ ਸੰਪਰਕ ਸੀਗਾ, ਪਹੁੰਚ ਜਾਣੀ ਹੈ, ਜਲਦੀ ਪਹੁੰਚ ਜਾਣੀ ਹੈ।
ਤਾਂ ਉਹਨਾਂ ਦੇ ਪਰਿਵਾਰ ਨੂੰ ਵੀ ਰਾਸ਼ੀ ਦਿੱਤੀ ਜਾਏਗੀ ਜੀ।
ਨਾ ਤਾਂ ਹੁਣੇ ਮੈਂ ਦੇਣ ਲੱਗਾ ਉਹਨਾਂ ਨੂੰ, ਉਹਨਾਂ ਨੂੰ ਵੀ ਦਿਆਂਗੇ ਦੋ ਲੱਖ।
ਹੂੰ ਹੂੰ
ਮੋਦੀ ਸਰਕਾਰੀ ਨੀਤੀਆਂ ਕਿਵੇਂ ਦੇਖਦੇ ਹੋ? ਤਿੰਨ ਸੌ ਸੱਤਰ ਧਾਰਾ ਹਟਾਈ ਗਈ।
ਨਹੀਂ ਨਹੀਂ, ਵੇਖੋ ਮੋਦੀ ਸਰਕਾਰ ਦਾ ਇਹ ਆ ਕਿ ਤੁਸੀਂ ਇੰਨਾ ਕੁਝ ਕੀਤਾ ਵੀ ਆ, ਸਟੇਟ ਵੀ ਤੋੜਤੀ, ਧਾਰਾ ਤਿੰਨ ਸੌ ਸੱਤਰ ਵੀ ਖਤਮ ਕਰਤੀ, ਲੋਕਾਂ ਨੂੰ ਕਿਹਾ ਜੀ ਅਸੀਂ ਪੀਸ ਕਰਤਾ, ਉਹ ਕਰਤਾ, ਜੇ ਕਰਤਾ। ਬਾਰਡਰ ਦੇ ਉੱਤੇ ਵੀ ਸਾਡੀਆਂ ਹਫ਼ਤੇ ਬਾਅਦ ਹੀ ਕੋਈ ਨਾ ਕੋਈ ਲਾਸ਼ ਆ ਜਾਂਦੀ ਹੈ, ਕਦੀ ਬੀ ਐਸ ਐਫ ਦੀ ਆਉਂਦੀ ਹੈ, ਕਦੀ ਫੌਜ ਦੀ ਆ ਜਾਂਦੀ ਹੈ। ਸਾਡੇ ਪੰਜਾਬੀ ਜਵਾਨ ਉੱਥੇ ਸ਼ਹੀਦ ਹੋ ਗਏ। ਚਲੋ ਬਾਰਡਰ 'ਤੇ ਤਾਂ ਅਸੀਂ ਲੜਾਈ ਲੜ ਰਹੇ ਹਾਂ, ਪਰ ਜਿਹੜੀ ਆਮ ਪਬਲਿਕ ਹੈ ਉਹਦੀ ਸੇਫਟੀ ਕਰਨਾ, ਉਹਦੀ ਸੁਰੱਖਿਆ ਕਰਨਾ ਇਹਨਾਂ ਦੀ ਡਿਊਟੀ ਹੀ, ਕੇਂਦਰ ਸਰਕਾਰ ਦੀ ਡਿਊਟੀ ਹੀ, ਇਹਨਾਂ ਨੇ ਕੀਤੀ ਨਹੀਂ। ਉੱਥੇ ਲਗਾਤਾਰ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ, ਮੇਰਾ ਖਿਆਲ ਉਹਨਾਂ ਨੂੰ ਪਹਿਲ ਜਿਹੜੀ ਇਸ ਗੱਲ 'ਤੇ ਦੇਣੀ ਚਾਹੀਦੀ ਹੈ ਕਿ ਆਮ ਨਾਗਰਿਕ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਰਹਿੰਦਾ, srinagar ਦੇ ਵਿੱਚ ਰਹਿੰਦਾ, ਉਹਦੀ ਜਾਨ ਮਾਲ ਦੀ ਰਾਖੀ ਕਰਨੀ ਜਿਹੜੀ ਉਹ ਸਰਕਾਰ ਦਾ ਪਹਿਲਾ ਕੰਮ ਹੋਣਾ ਚਾਹੀਦਾ।
ਪਰਿਵਾਰ ਦੀ ਪਰਿਵਾਰ ਵੱਲੋਂ ਇੱਕੋ ਇੱਕ ਗੱਲ ਕਹੀ ਗਈ ਕਿ ਅਜੇ ਤੱਕ ਕਲੈਰੀਫਾਈ ਨਹੀਂ ਕੀਤਾ ਗਿਆ ਕਿ ਕਾਰਨ ਕੀ ਸੀ ਮੌਤ ਦਾ।
ਮੈਨੂੰ ਲੱਗਦਾ ਇਸ ਗੱਲ 'ਤੇ ਉਹ ਫੇਲੀਅਰ ਆ। ਨਹੀਂ ਦੇਖੋ, ਕਲੈਰੀਫਾਈ ਕਿਉਂਕਿ ਤੁਹਾਨੂੰ ਪਤਾ ਉੱਥੇ ਅੱਤਵਾਦ ਚੱਲਦਾ, ਮੇਰਾ ਖਿਆਲ ਹੈ ਕਿ ਉਹ ਕਲੀਅਰ ਕਰਕੇ ਪਹਿਲਾਂ ਸਾਰੀ ਸਟੇਜ ਨੂੰ ਫੇਰ ਇਹਨਾਂ ਨੂੰ ਦੱਸਣਗੇ। ਪਰ ਅੱਜ ਰਾਤ ਮੈਂ ਵੀ ਕੋਸ਼ਿਸ਼ ਕਰੂੰਗਾ, ਖੁਦ ਆਪ ਕੋਸ਼ਿਸ਼ ਕਰੂੰਗਾ ਸਿੱਧੀ ਗੱਲ ਕਰਕੇ ਕਿ ਪਤਾ ਲੱਗ ਜੇ ਆਪਾਂ ਨੂੰ। ਪਰ ਜ਼ਿਆਦਾਤਰ ਜਿੱਥੇ ਇੱਦਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਉੱਥੇ ਸਰਕਾਰ ਸਾਰੀ ਗੱਲ ਕਲੀਅਰ ਕਰਕੇ ਫੇਰ ਹੀ ਦੱਸਦੀ ਹੈ। ਨਹੀਂ ਕਲੀਅਰ ਹੋਊਗਾ ਤਾਂ ਆਪਾਂ ਕਲੀਅਰ ਕਰਕੇ ਦਾਂਗੇ, ਤੁਸੀਂ ਘਬਰਾਓ।
ਕੋਈ ਜਾਂਚ ਕਮਿਸ਼ਨ ਬਿਠਾਓਗੇ? ਕੋਈ ਜਾਂਚ ਕਮਿਸ਼ਨ ਬਿਠਾਓਗੇ ਕੋਈ ਇਸ?
ਹਾਂਜੀ, ਨਹੀਂ ਨਹੀਂ, ਜਾਂਚ ਕਮਿਸ਼ਨ ਆਪਾਂ ਨਹੀਂ ਇਹਦੇ ਤੇ ਕੋਈ ਬਿਠਾਉਣ ਦੀ ਲੋੜ ਨਹੀਂ ਗੀ। ਆਪਣਾ ਕੰਮ ਹੈਗਾ ਇਹਨਾਂ ਦੀ ਮਦਦ ਕਰਨਾ, ਆਪਾਂ ਇਹਨਾਂ ਦੀ ਮਦਦ ਕਰਾਂਗੇ ਠੋਕ ਕੇ। ਉੱਥੋਂ ਦੀ ਕਾਨੂੰਨ ਕੀ ਕਹਿੰਦਾ, ਉੱਥੋਂ ਦੀ ਸਰਕਾਰ, ਕਈ ਚੀਜ਼ਾਂ ਵੇਖਣੀਆਂ ਪੈਣੀਆਂ ਨਾ, ਕਿਉਂਕਿ ਦੂਜੀ ਸਟੇਟ ਦੇ ਵਿੱਚ ਹੋਇਆ, ਸਾਡੀ ਸਟੇਟ ਦੇ ਵਿੱਚ ਹੋਇਆ ਹੋਵੇ ਤਾਂ ਸਾਨੂੰ ਕਾਨੂੰਨ ਦਾ ਪਤਾ। ਜੰਮੂ ਕਸ਼ਮੀਰ ਦੇ ਵਿੱਚ ਤੁਹਾਨੂੰ ਪਤਾ ਪਹਿਲਾਂ ਹੀ ਬੜੇ ਕਾਨੂੰਨ ਭਾਰਤ ਦੇ ਲਾਗੂ ਨਹੀਂ ਹੁੰਦੇ, ਤੇ ਉੱਥੇ ਵੱਖਰਾ ਉਹਨਾਂ ਦਾ ਰਵੱਈਆ। ਸੋ ਮੁੱਖ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਇਨਸਾਫ ਲੈ ਕੇ।